ਬਾਦਲ ਤੇ ਢੀਂਡਸਾ ਪਰਿਵਾਰ ਦੇ ਵਿੱਚ ਟਸਲ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ, ਪਰ ਇਸ ਟਸਲ ਦੇ ਚੱਲਦਿਆਂ ਹੋਇਆਂ, ਇਸ ਵਿਵਾਦ ਦੇ ਚੱਲਦਿਆਂ ਹੋਇਆਂ ਹੁਣ ਢੀਂਡਸਾ ਪਰਿਵਾਰ ਇੱਕ ਵਿਰਾਮ ਤੱਕ ਪਹੁੰਚ ਚੁੱਕਿਆ। ਢੀਂਡਸਾ ਪਰਿਵਾਰ ਦੇ ਵੱਲੋਂ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੁਣ ਇਸ ਗੱਲ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਇਸ ਤੋਂ ਅਲਾਦਾ, ਇਸ ਤੋਂ ਅਗਾਂਹ ਕਿਤੇ ਵੀ ਨਹੀਂ ਜਾਇਆ ਜਾਵੇਗਾ। ਯਾਨੀ ਕਿ ਉਹ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ ਕਿ ਢੀਂਡਸਾ ਪਰਿਵਾਰ ਹੁਣ ਅਗਾਂਹ ਕਿਸੇ ਹੋਰ ਪਾਰਟੀ ਵੱਲ ਛਾਲ ਮਾਰਨ ਨੂੰ ਤਿਆਰ ਹੈ, ਉਸ ਅਫਵਾਹ ਦੇ ਉੱਤੇ, ਉਸ ਗੱਲ ਦੇ ਉੱਤੇ ਫਿਲਹਾਲ ਵਿਰਾਮ ਤਾਂ ਲੱਗ ਗਿਆ, ਪਰ ਸੁਖਦੇਵ ਸਿੰਘ ਢੀਂਡਸਾ ਜਾਂ ਪਰਮਿੰਦਰ ਸਿੰਘ ਢੀਂਡਸਾ ਦੀਆਂ ਗੱਲਾਂ ਤੋਂ ਇਹ ਸਾਫ਼ ਪ੍ਰਤੀਤ ਹੋ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਤੋਂ ਢੀਂਡਸਾ ਪਰਿਵਾਰ ਬਿਲਕੁਲ ਵੀ ਖੁਸ਼ ਨਹੀਂ ਹੈ, ਯਾਨੀ ਕਿ ਨਾ ਖੁਸ਼ ਹੈ, ਔਰ ਇਸ ਹੱਦ ਤੱਕ ਨਾ ਖੁਸ਼ ਹੈ ਕਿ ਉਹਨਾਂ ਨੂੰ ਖਾਸੀ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ। ਪਰਮਿੰਦਰ ਸਿੰਘ ਢੀਂਡਸਾ ਆਪਣੇ ਬਿਆਨਾਂ ਦੇ ਵਿੱਚ ਸਾਫ਼ ਕਹਿੰਦੇ ਨੇ ਕਿ ਅਸੀਂ ਇਸ ਘੜੀ ਦੇ ਵਿੱਚ ਅਕਾਲੀ ਦਲ ਨੂੰ ਕਮਜ਼ੋਰ ਨਹੀਂ ਕਰਨਾ ਚਾਹੁੰਦੇ। ਉਹ ਸਾਫ਼ ਕਹਿੰਦੇ ਨੇ ਕਿ ਅਕਾਲੀ ਦਲ ਜਿਸ ਦਸਤੂਰ ਚੋਂ ਲੰਘਦਾ ਪਿਆ, ਉਸ ਤੋਂ ਵਿੱਚੋਂ ਉਸ ਨੂੰ ਲੰਘਾਵਾਂਗੇ ਔਰ ਉਸ ਦੇ ਨਾਲ ਖੜੇ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕਿਆਸਰਾਈਆਂ ਨੇ ਉਹ ਸਮਾਂ ਦੱਸ ਸਕਦਾ ਹੈ, ਪਰ ਫਿਲਹਾਲ ਢੀਂਡਸਾ ਪਰਿਵਾਰ ਜਿਹੜਾ ਆ ਉਸ ਨੇ ਹੋਣੀ ਨੂੰ ਸਵੀਕਾਰ ਕਰ ਲਿਆ, ਜੋ ਚੀਜ਼ ਵਾਪਰੀ ਹੈ ਉਸ ਨੂੰ ਸਵੀਕਾਰ ਕਰ ਲਿਆ। ਬਣਦਾ ਵੀ ਸੀ, ਕਿਉਂਕਿ ਜੇ ਪਾਰਟੀ ਛੱਡ ਕੇ ਕਿਤੇ ਹੋਰ ਜਾਂਦੇ, ਜੇ ਪਾਰਟੀ ਛੱਡ ਕੇ ਵਾਪਸ ਚਲ ਜਾਂਦੇ ਤਾਂ ਸੁਖਦੇਵ ਸਿੰਘ ਢੀਂਡਸਾ ਦੇ ਅਕਸ ਦੇ ਉੱਤੇ ਬਹੁਤ ਵੱਡੀ ਚੋਟ ਲੱਗਣੀ ਸੀ। ਨਾ ਸਿਰਫ ਸੁਖਦੇਵ ਸਿੰਘ ਢੀਂਡਸਾ, ਸਗੋਂ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਦੇ ਅਕਸ ਦੇ ਉੱਤੇ ਬਹੁਤ ਵੱਡੀ ਚੋਟ ਲੱਗਣੀ ਸੀ, ਕਿਉਂਕਿ ਹਰ ਕਿਸੇ ਨੇ ਇਹੀ ਸੋਚਣਾ ਸੀ ਕਿ ਢੀਂਡਸਾ ਪਰਿਵਾਰ ਸਿਰਫ ਸੀਟ ਪਿੱਛੇ ਆਪਣੇ ਅਸੂਲਾਂ ਨੂੰ ਛੱਡ ਕੇ ਵਾਪਸ ਘਰ ਵਾਪਸੀ ਕਰਦਾ, ਔਰ ਉੱਥੇ ਵੀ ਜਦੋਂ ਟਿਕਟ ਨਹੀਂ ਦਿੱਤੀ ਗਈ ਤਾਂ ਉੱਥੋਂ ਵੀ ਪਾਰਟੀ ਛੱਡ ਕੇ ਤੇ ਦੁਬਾਰਾ ਹੋਰ ਕਿੱਧਰ ਵੱਲ ਨੂੰ ਤੁਰ ਪਿਆ। ਯਾਨੀ ਕਿ ਖਾਸਾ ਨੁਕਸਾਨ ਹੋਣਾ ਸੀ ਅਕਸ ਨੂੰ ਢੀਂਡਸਾ ਪਰਿਵਾਰ ਦੇ, ਔਰ ਸ਼ਾਇਦ ਇਹੀ ਕੁਝ ਦੇਖਦਿਆਂ ਹੋਇਆਂ ਉਹਨਾਂ ਨੇ ਇਹ ਸਾਂਭ ਲਿਆ। ਇਹ ਮੌਕਾ ਸਾਂਭਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਜੋ ਕੁਝ ਹੋਇਆ, ਜਿਸ ਨੇ ਵੀ ਕੀਤਾ, ਸੁਖਬੀਰ ਬਾਦਲ ਦਾ ਸਿੱਧਾ ਨਾਮ ਨਹੀਂ ਲਿਆ, ਜਿਸ ਕਿਸੇ ਨੇ ਵੀ ਕੀਤਾ, ਕਹਿੰਦੇ ਕਿ ਕੋਈ ਗੱਲ ਨਹੀਂ, ਸਵੀਕਾਰ ਕਰ ਲੈਂਦੇ ਆ, ਪਾਰਟੀ ਦੇ ਨਾਲ ਖੜੋਤੇ ਆ ਔਰ ਆਪਣੇ ਘਰ ਦੇ ਵਿੱਚ ਬੈਠੇ ਆ। ਇੱਕ ਵੱਡੀ ਗੱਲ ਇਹ ਕਹੀ ਗਈ ਹੈ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕਿ ਆਪਣੇ ਘਰ ਦੇ ਵਿੱਚ ਬੈਠੇ ਆ ਅਸੀਂ, ਅਸੀਂ ਬਾਹਰ ਨਹੀਂ ਨਿਕਲ ਰਹੇ। ਯਾਨੀ ਇਹ ਸਾਫ਼ ਹੈ ਕਿ ਉਹ ਬਾਹਰ ਨਿਕਲ ਕੇ ਅਕਾਲੀ ਦਲ ਦੇ ਉਮੀਦਵਾਰ ਦੇ ਵਾਸਤੇ ਕੋਈ ਵੀ ਪ੍ਰਚਾਰ ਨਹੀਂ ਕਰਨਗੇ। ਇਕਬਾਲ ਸਿੰਘ ਝੂੰਦਾ ਜੇ ਅਕਾਲੀ ਦਲ ਦੇ ਵੱਲੋਂ ਖੜੇ ਵੀ ਨੇ ਤਾਂ ਉਹ ਆਪ ਆਪਣਾ ਪ੍ਰਚਾਰ ਕਰਨਗੇ, ਉੱਥੇ ਢੀਂਡਸਾ ਪਰਿਵਾਰ ਉਹਨਾਂ ਦੇ ਵਿੱਚ ਨਹੀਂ ਆਊਗਾ, ਉਹਨਾਂ ਦਾ ਪ੍ਰਚਾਰ ਨਹੀਂ ਕਰੂਗਾ। ਇਹ ਇੱਥੋਂ ਕਲੀਅਰ ਜ਼ਰੂਰ ਹੁੰਦਾ ਪਿਆ। ਯਾਨੀ ਕਿ ਢੀਂਡਸਾ ਪਰਿਵਾਰ ਨੂੰ ਇਕਬਾਲ ਸਿੰਘ ਝੂੰਦਾ ਦੀ ਉਮੀਦਵਾਰੀ ਤੋਂ ਜੇ ਪ੍ਰੋਬਲਮ ਹੈਗੀ ਹੈ ਤਾਂ ਹੈਗੀ ਹੈ। ਸੁਖਬੀਰ ਸਿੰਘ ਬਾਦਲ ਨੇ ਜੇ ਉਹਨਾਂ ਨੂੰ ਉਮੀਦਵਾਰ ਲਗਾਇਆ, ਇਕਬਾਲ ਸਿੰਘ ਝੂੰਦਾ ਨੂੰ ਉਮੀਦਵਾਰ ਲਾਇਆ, ਤਾਂ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਤੋਂ ਉਹਨਾਂ ਨੂੰ ਪ੍ਰੋਬਲਮ ਹੈ ਤੇ ਹੈ, ਕਿਉਂਕਿ ਅੰਦਰ ਖਾਤੇ ਜਿਹੜੀਆਂ ਗੱਲਾਂ ਸੀ ਉਹਨਾਂ ਤੋਂ ਤਾਂ ਸਾਫ਼ ਹੀ ਪ੍ਰਤੀਤ ਹੁੰਦਾ ਹੈ। ਉਹ ਗੱਲਾਂ ਜਿਹੜੀਆਂ ਸੂਤਰਾਂ ਮੁਤਾਬਕ ਦੱਸੀਆਂ ਗਈਆਂ ਸੀ ਕਿ ਡੀਲ ਫਾਈਨਲ ਹੋ ਚੁੱਕੀ ਸੀ। ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਡੀਲ ਕੀਤੀ ਸੀ ਕਿ ਟਿਕਟ ਦਿੱਤੀ ਜਾਵੇਗੀ ਪਰਮਿੰਦਰ ਸਿੰਘ ਢੀਂਡਸਾ ਨੂੰ। ਖੈਰ, ਇਸ ਦਾ ਪ੍ਰਮਾਣ ਅਜੇ ਤੱਕ ਨਹੀਂ ਕਿਸੇ ਨੇ ਦੱਸਿਆ, ਇਸ ਨੂੰ ਪ੍ਰਮਾਣਿਤ ਤੌਰ ਤੇ ਕਿਸੇ ਨੇ ਨਹੀਂ ਉਭਾਰਿਆ, ਪਰ ਜ਼ਰੂਰ ਇਸ ਹਾਈਪੋਥੈਟੀਕਲ ਸਿਚੁਏਸ਼ਨ ਦੇ ਆਧਾਰ ਦੇ ਉੱਤੇ ਇੱਕ ਫਾਊਂਡੇਸ਼ਨ ਜ਼ਰੂਰ ਬਣਾ ਲਈ ਗਈ ਸੀ, ਇੱਕ ਬੁਨਿਆਦ ਬਣਾ ਲਈ ਗਈ ਸੀ। ਇਸ ਬੁਨਿਆਦ ਦੇ ਉੱਤੇ ਹੁਣ ਦਾ ਹੋਣ ਵਾਲਾ ਸਾਰਾ ਸਮੀਕਰਨ ਖੜੋਤਾ ਨਜ਼ਰ ਆ ਰਿਹਾ। ਪਰ ਇਸ ਮਾਮਲੇ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਨਾ ਚਾਹੁੰਦਿਆਂ ਹੋਇਆਂ ਵੀ ਇਸ ਹਾਈਪੋਥੈਟੀਕਲ ਨੈਰੇਟਿਵ ਨੂੰ ਇੱਕ ਠੋਸ ਜ਼ਮੀਨ ਪ੍ਰਦਾਨ ਕਰਦਾ ਨਜ਼ਰ ਆਉਂਦਾ। ਖੈਰ, ਜੋ ਹਾਲਾਤ ਫਿਲਹਾਲ ਅਕਾਲੀ ਦਲ ਦੇ ਵਿੱਚ ਬਣੇ ਹੋਏ ਨੇ, ਉਹਨਾਂ ਤੋਂ ਸਾਫ਼ ਪ੍ਰਤੀਤ ਹੋ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਨਾ ਖੁਸ਼ ਨੇ ਔਰ ਬਿਲਕੁਲ ਵੀ ਪ੍ਰਚਾਰ ਦੇ ਵਿੱਚ ਨਹੀਂ ਆਉਣਗੇ। ਪਰ ਇੱਥੇ ਜਦੋਂ ਵਿਧਾਨ ਸਭਾ ਚੋਣਾਂ ਦੇ ਬਾਰੇ ਚ ਪੁੱਛਿਆ ਗਿਆ, ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਬਾਰੇ ਪੁੱਛਿਆ ਗਿਆ, ਉੱਥੇ ਉਹਨਾਂ ਨੇ ਸਾਫ਼ ਕਿਹਾ ਕਿ ਵਿਧਾਨ ਸਭਾ ਚੋਣਾਂ ਤਾਂ ਆਉਂਦੇ ਸਾਲ ਦੇਖੀਆਂ ਜਾਣਗੀਆਂ, ਜਦੋਂ ਵਿਧਾਨ ਸਭਾ ਚੋਣਾਂ ਦਾ ਸਮਾਂ ਆਵੇਗਾ ਉਦੋਂ ਵੇਖਿਆ ਜਾਵੇਗਾ। ਫਿਲਹਾਲ ਐਮਪੀ ਚੋਣਾਂ ਲਈ ਅਸੀਂ ਨਹੀਂ ਖੜਾਂਗੇ, ਐਮਪੀ ਚੋਣਾਂ ਲਈ ਅਸੀਂ ਅੱਗੇ ਵੀ ਨਹੀਂ ਆਵਾਂਗੇ। ਸੁਖਦੇਵ ਸਿੰਘ ਢੀਂਡਸਾ ਨੇ ਸਾਫ਼ ਕਰ ਦਿੱਤਾ। ਪਰਮਿੰਦਰ ਸਿੰਘ ਢੀਂਡਸਾ ਨੇ ਕਹਿ ਦਿੱਤਾ ਕਿ ਅਸੀਂ ਤਾਂ ਘਰੋਂ ਬਾਹਰ ਵੀ ਨਹੀਂ ਨਿਕਲਾਂਗੇ। ਪਰ ਇੱਥੇ ਆ ਕੇ ਹੁਣ ਇੱਕ ਹੋਰ ਨੈਰੇਟਿਵ ਸਾਹਮਣੇ ਆਉਂਦਾ ਕਿ ਸੁਖਬੀਰ ਸਿੰਘ ਬਾਦਲ ਨੇ ਇਕਬਾਲ ਸਿੰਘ ਝੂੰਦਾ ਨੂੰ ਹੀ ਕਿਉਂ ਅੱਗੇ ਲਿਆਂਦਾ, ਕਿਉਂ ਸੁਖਬੀਰ ਸਿੰਘ ਬਾਦਲ ਨੇ ਹੋਰ ਕਿਸੇ ਨੂੰ ਨਹੀਂ ਪਰ ਇਕਬਾਲ ਸਿੰਘ ਝੂੰਦਾ ਨੂੰ ਟਿਕਟ ਦਿੱਤੀ। ਇਕਬਾਲ ਸਿੰਘ ਝੂੰਦਾ ਦਾ ਰਸੂਖ ਜ਼ਰੂਰ ਹੈਗਾ, ਪਰ ਇਕਬਾਲ ਸਿੰਘ ਝੂੰਦਾ ਅਸਲ ਦੇ ਵਿੱਚ ਉਹ ਅਕਾਲੀ ਲੀਡਰ ਨੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਈ ਗੱਲਾਂ ਕੀਤੀਆਂ ਸੀ। ਇੱਕ ਰਿਪੋਰਟ ਬਣਾਈ ਸੀ, ਉਸ ਰਿਪੋਰਟ ਦੇ ਵਿੱਚ ਇਹ ਲਿਖਿਆ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਅਗਵਾਈ ਕਰਨਗੇ ਤਾਂ ਅਕਾਲੀ ਦਲ ਵੱਧਦਾ ਫੁੱਲਦਾ ਨਹੀਂ, ਯਾਨੀ ਕਿ ਅਕਾਲੀ ਦਲ ਨੂੰ ਨੁਕਸਾਨ ਹੋਵੇਗਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਉੱਤੇ ਸਵਾਲ ਚੁੱਕਣ ਵਾਲੇ ਇਕਬਾਲ ਸਿੰਘ ਝੂੰਦਾ ਨੇ। ਇਕਬਾਲ ਸਿੰਘ ਝੂੰਦਾ ਦੀ ਰਿਪੋਰਟ ਬਾਰੇ ਹਰ ਕੋਈ ਜਾਣਦਾ ਹੈ, ਝੂੰਦਾ ਰਿਪੋਰਟ ਜਿਹੜੀ ਆਈ ਸੀਗੀ ਉਹ ਹਰ ਕੋਈ ਉਸ ਬਾਰੇ ਜਾਣਦਾ। ਔਰ ਹੁਣ ਇੱਥੇ ਨੈਰੇਟਿਵ ਸਾਹਮਣੇ ਆ ਰਿਹਾ ਕਿ ਕੀ ਸੁਖਬੀਰ ਸਿੰਘ ਬਾਦਲ ਨੇ ਇਕਬਾਲ ਸਿੰਘ ਝੂੰਦਾ ਨੂੰ ਇੱਕ ਹਾਰੀ ਹੋਈ ਬਾਜ਼ੀ ਦੇ ਵਿੱਚ ਤੋਰਿਆ? ਕੀ ਇਕਬਾਲ ਸਿੰਘ ਝੂੰਦਾ ਨੂੰ ਹਰਾਉਣ ਵਾਸਤੇ, ਸਬਕ ਸਿਖਾਉਣ ਵਾਸਤੇ ਕੀ ਇਸ ਹਲਕੇ ਤੋਂ ਐਲਾਨਿਆ? ਔਰ ਇੱਕ ਹੋਰ ਨੈਰੇਟਿਵ ਇਸੇ ਦੇ ਨਾਲ ਜੁੜਦਾ ਨਜ਼ਰ ਆ ਰਿਹਾ ਕਿ ਇਕਬਾਲ ਸਿੰਘ ਝੂੰਦਾ ਨੂੰ ਤਾਂ ਉਤਾਰਿਆ ਕਿਉਂਕਿ ਇਕਬਾਲ ਸਿੰਘ ਝੂੰਦਾ ਦਾ ਇਸ ਸੀਟ ਤੇ ਜਿੱਤਣਾ ਇੰਪੋਸੀਬਲ ਹੈ, ਔਰ ਦੂਜੇ ਪਾਸੇ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਇਸੇ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾਉਣ ਵਾਸਤੇ, ਯਾਨੀ ਕਿ ਉਹਨਾਂ ਦਾ ਪੱਖ ਪੂਰਨ ਵਾਸਤੇ ਇਕਬਾਲ ਸਿੰਘ ਝੂੰਦਾ ਨੂੰ ਇਸ ਮੈਦਾਨ ਦੇ ਵਿੱਚ ਉਤਾਰਿਆ। ਹਾਰੀ ਹੋਈ ਬਾਜ਼ੀ ਉਹਨਾਂ ਤੋਂ ਲੜਾਈ ਜਾ ਰਹੀ ਹੈ। ਇਕਬਾਲ ਸਿੰਘ ਝੂੰਦਾ ਨੂੰ ਸਬਕ ਸਿਖਾਉਣ ਦੀ ਕੋਸ਼ਿਸ਼ ਵੀ ਹੋ ਸਕਦੀ ਹੈ। ਖੈਰ, ਬਹੁਤ ਸਾਰੇ ਨੈਰੇਟਿਵਸ ਸਾਹਮਣੇ ਆ ਰਹੇ ਨੇ, ਇਹਨਾਂ ਦੇ ਵਿੱਚ ਕਿਹੜੇ ਸਹੀ ਨੇ, ਕੀ ਸਹੀ ਹੈ ਤੇ ਕੀ ਗਲਤ ਹੈ, ਇਹ ਆਉਂਦਾ ਸਮਾਂ ਜ਼ਰੂਰ ਦੱਸ ਦੇਵੇਗਾ। ਜ਼ਰੂਰ ਜਿਹੜੇ ਸਿਆਸੀ ਚਿੰਤਕ ਨੇ ਇਸ ਬਾਰੇ ਵਿਚਾਰ ਕਰਨਗੇ ਔਰ ਕੁਝ ਨਾ ਕੁਝ ਇਸ ਵਿੱਚੋਂ ਨਿਕਲ ਕੇ ਆਵੇਗਾ। ਪਰ ਦੂਜੇ ਪਾਸੇ ਵੱਡੀ ਗੱਲ ਇਹ ਖੜਦੀ ਹੈ ਕਿ ਇਕਬਾਲ ਸਿੰਘ ਝੂੰਦਾ ਦੀ ਉਮੀਦਵਾਰੀ ਤੋਂ ਬਾਅਦ ਪਰਮਿੰਦਰ ਸਿੰਘ ਢੀਂਡਸਾ ਨੇ, ਸੁਖਦੇਵ ਸਿੰਘ ਢੀਂਡਸਾ ਨੇ ਠਹਿਰਨ ਦਾ ਫੈਸਲਾ ਤਾਂ ਕਰ ਲਿਆ, ਪਰ ਇਸ ਫੈਸਲੇ ਦੇ ਨਾਲ ਉਹਨਾਂ ਦੇ ਅਤੇ ਬਾਦਲ ਪਰਿਵਾਰ ਦੇ ਰਿਸ਼ਤਿਆਂ ਦੇ ਵਿੱਚ ਕੀ ਹੋਰ ਕੜੱਤਣ ਵਧੇਗੀ, ਹੋਰ ਵਿਵਾਦ ਵਧੇਗਾ, ਜਾਂ ਫਿਰ ਫਿਲਹਾਲ ਉਹ ਇਸ ਪੂਰੇ ਪਲੇ ਦਾ, ਇਸ ਪੂਰੇ ਪਲਾਨ ਦਾ ਇੱਕ ਹਿੱਸਾ ਨੇ? ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
ਉਸ ਤੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜ਼ਿਲ੍ਹੇ ਦੇ ਵਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵਿਊ ਲਿਆ ਜਾਏ, ਕਿਉਂਕਿ ਅਸਲੀ ਵੋਟ ਤਾਂ ਉਹਨਾਂ ਦੀ ਹੈ।
ਇਸ ਕਰਕੇ ਉਹਨਾਂ ਦਾ ਅੱਜ ਵਿਊ ਲੈਣ ਲਈ ਅਸੀਂ ਅੱਜ ਇਕੱਠੇ ਹੋਏ ਸੀ।
ਹੂੰ।
ਉਹਨਾਂ ਦੇ ਵਿਊ ਲਏ ਨੇ।
ਹੂੰ।
ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ, ਆਪਾਂ ਕੋਈ ਹੋਰ ਚੀਜ਼ ਤੇ, ਮੈਂ ਨਹੀਂ, ਅਕਾਲੀ ਹਾਂ, ਅਕਾਲੀ ਰਹਿਣਾ, ਕੋਈ ਗੱਲ ਨਹੀਂ।
ਹੂੰ। ਹੂੰ।
ਜੇ ਸਾਡੀ ਕੋਈ ਯਾਰ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ, ਤੁਹਾਨੂੰ ਦੇਣਾ। ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ, ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਹੂੰ। ਹੂੰ। ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਦਾ?
ਨਹੀਂ, ਵਿਧਾਨ ਸਭਾ ਤਾਂ ਆਊਗੀ ਅਜੇ 2 ਸਾਲ ਨੂੰ, 3 ਸਾਲ ਪਏ ਨੇ।
ਹੂੰ। ਹੂੰ।
ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੂੰ।
ਕਿਹਦੇ ਕਿਹਦੇ ਵੱਲੋਂ ਮੈਸੇਜ ਲਗਾਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ? ਤੁਹਾਨੂੰ ਪਾਰਟੀ ਵੱਲੋਂ ਮੈਸੇਜ ਲੱਗਿਆ ਸੀ?
ਨਹੀਂ, ਪਾਰਟੀ ਕੋਈ ਬੰਦੇ ਆਏ ਸੀਗੇ, ਮੈਂ ਹੁਣ ਇਹ ਕਿ ਤੁਹਾਨੂੰ ਕੀ ਦੱਸਾਂ।
ਹੂੰ।
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਹੋਇਆ, ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ। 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 ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਏਗੀ ਅੱਜ ਪਰਮਿੰਦਰ ਜੀ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ।
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਹੈ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨਾਂ ਨੂੰ ਤੋਰਨਾ। ਜਿੱਥੇ ਵੀ ਗਿਆ ਉਹ, ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ। ਹੂੰ।
ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ ਸੀ, ਪਰਮਿੰਦਰ ਨੂੰ ਵੀ, ਕਿ ਮੇਰੀ ਸਿਹਤ ਤੇ ਅਲਾਉ ਨਹੀਂ ਕਰਦੀ।
ਢੀਂਡਸਾ ਸਾਹਿਬ, ਸੁਖਬੀਰ ਬਾਦਲ ਜੀ ਆਏ ਸੀ ਕੋਠੀ, ਉਹਨਾਂ ਨੇ ਕੀ ਕਿਹਾ, ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਵੀ?
ਨਹੀਂ, ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ, ਮੈਂ ਕਿਹਾ ਦੇਖੋ, ਮੈਂ ਜਦੋਂ ਟੁੱਟ ਜੇ ਨਾ ਵਿਸ਼ਵਾਸ, ਸਭ ਤੋਂ ਵੱਡੀ ਗੱਲ ਹੈ ਵਿਸ਼ਵਾਸ ਟੁੱਟਿਆ। ਉਹਨੇ ਜਿਵੇਂ ਹੁਣ ਤਾਂ ਮਾਫੀ ਮੰਗਦਾ ਸੀ ਬੱਚਿਆਂ ਦੀ ਤਰ੍ਹਾਂ, ਕਹਿੰਦਾ ਮੈਂ ਤਾਂ ਤੁਹਾਡਾ ਬੱਚਾ, ਮੈਂ ਮਾਫੀ ਮੰਗਦਾ, ਜੋ ਗਲਤੀ ਹੋ ਗਈ, ਜੋ ਕੁਛ ਹੋਇਆ।
ਹੂੰ।
ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਤਾਂ ਨਾ ਮਾਫੀ ਦੀ ਗੱਲ ਹੈ ਨਾ ਹੋਰ ਹੈ।
ਹੂੰ। ਹੂੰ।
ਅਤੇ ਜੋ ਹੋਇਆ ਤਾਂ ਠੀਕ ਹੋਇਆ।
ਢੀਂਡਸਾ ਸਾਹਿਬ, ਪਹਿਲਾਂ ਵੀ ਦਰਬਾਰ ਸਾਹਿਬ ਦੇ ਵਿੱਚ ਵੀ ਬਾਦਲ ਸਾਹਿਬ ਨੇ ਕਿਹਾ ਸੀਗਾ ਵੀ ਜੋ ਗਲਤੀਆਂ ਹੋ ਗਈਆਂ ਵੀ ਦੁਬਾਰੇ ਨਹੀਂ ਹੋਣਗੀਆਂ। ਹੁਣ ਲੱਗਦਾ ਨਹੀਂ ਕਿ ਦੁਬਾਰੇ ਫਿਰ ਉਹੀ ਗਲਤੀਆਂ?
ਉਹ ਤਾਂ ਹੁਣ ਮੈਂ ਕੀ ਕਹਿ ਸਕਦਾ, ਮੈਂ ਅੱਜ ਕੁਛ ਨਹੀਂ ਕਹਿਣਾ ਜੀ। ਅੱਜ ਮੈਂ ਸਿਰਫ ਇਹ ਵਰਕਰਾਂ ਦੀ ਗੱਲ ਕਰਨੀ, ਹੋਰ ਮੈਂ ਕੋਈ ਗੱਲ ਕਰਨੀ।
ਕੱਲ੍ਹ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਾਏ ਦਿੱਤੀ ਹੈ।
ਉਹਦੀ ਆਪਣੀ ਨਿੱਜੀ ਰਾਏ ਸੀ, ਉਹਨਾਂ ਦੀ ਠੀਕ ਸੀ ਉਹਨਾਂ ਦੀ ਰਾਏ, ਧੰਨਵਾਦ ਉਹਨਾਂ ਦਾ।
ਹੁਣ ਢੀਂਡਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ?
ਉਹ ਤਾਂ ਨੈਚੁਰਲੀ ਅਸੀਂ ਤਾਂ ਅਜੇ ਵਰਕਰਾਂ ਨਾਲ ਕਰ ਰਹੇ ਹਾਂ, ਕੁਛ ਰਹਿ ਗਏ ਨੇ, ਉਹਨਾਂ ਨਾਲ ਫਿਰ ਕਰਾਂਗੇ, ਕਿਉਂਕਿ ਇੰਨੇ ਤੁਹਾਨੂੰ ਪਤਾ ਨਹੀਂ ਸੀ ਵੀ ਇੰਨੇ ਵਰਕਰ ਆ ਜਾਣਗੇ, ਅਸੀਂ ਥੋੜ੍ਹੇ ਬੁਲਾਏ ਸੀਗੇ।
ਅਤੇ ਲੇਕਿਨ ਬਹੁਤੇ ਜ਼ਿਆਦਾ ਆ ਗਏ, ਉਹਨਾਂ ਦਾ ਬਹੁਤਾ ਇੰਤਜ਼ਾਮ ਨਹੀਂ ਅਸੀਂ ਕਰ ਸਕੇ। ਅਤੇ ਹੁਣ ਦੁਬਾਰਾ ਬੁਲਾਵਾਂਗੇ ਕੁਛ ਬੰਦਿਆਂ ਨੂੰ, ਬਰਨਾਲੇ ਵੀ ਜਾਵਾਂਗੇ, ਮਲੇਰਕੋਟਲੇ ਵੀ ਜਾਵਾਂਗੇ, ਉਹ ਵੀ ਉਹਨਾਂ ਥਾਂ 'ਤੇ ਪਤਾ ਲਵਾਂਗੇ ਜਾ ਕੇ।
ਢੀਂਡਸਾ ਸਾਹਿਬ, ਚਰਚਾ ਹੈ ਅਕਾਲੀ ਹਲਕਿਆਂ 'ਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮਿੰਦਰ ਦੀ ਟਿਕਟ ਵਾਸਤੇ?
ਉਹਨੇ ਕੀਤਾ ਸੀ, ਬੀਜੇਪੀ ਨੇ ਵੀ ਕਿਹਾ ਸੀਗਾ, ਕਾਂਗਰਸ ਨੇ ਵੀ ਕਿਹਾ ਸੀ। ਅਸੀਂ ਕਿਹਾ ਵੀ ਅਸੀਂ ਤਾਂ ਸਿਰਫ ਪੰਥਕ ਦੇ, ਅਸੀਂ ਵੀ ਉਦੋਂ ਵੀ ਪਿਛਲੀ ਵਾਰੀ ਵੀ ਕਿਹਾ ਸੀਗਾ, ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ, ਇਹਨੇ ਵੀ ਕਿਹਾ ਸੀ, ਬੀਜੇਪੀ ਨੇ ਵੀ, ਕਾਂਗਰਸ ਨੇ ਵੀ ਕਿਹਾ ਸੀ। ਮੈਂ ਕਿਹਾ ਨਹੀਂ।
ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਅਪਰੋਚ ਹੋਈ ਸਰ?
ਹੈ ਜੀ?
ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ?
ਨਹੀਂ।
Subscribe to One India channel and never miss an update.